ਇਹ ਇਹ ਨਹੀਂ ਮੈਨੂੰ ਵੱਖਰੀ ਫੋਟੋ ਭੇਜਿਓ ਇਕੱਲੇ ਨਹੀਂ ਇਹ ਇਹ ਹੋ ਤਲੇ ਪਾ ਦੇਣੇ ਜੀ ਇਕੱਲੇ ਕਰੂ ਉਹ ਮੈਂ ਚੈੱਕ ਕਰਨਾ ਸਾਰਾ ਇੱਕ ਮੈਨੂੰ ਇਹ ਦੱਸਿਓ ਕਿ ਮਾਨਾ ਕੀ ਹੈ ਇਹ ਨੰਬਰ ਤਾਂ ਤੇ ਮਿਲਦੇ ਪਤਾ ਨਹੀਂ ਸਤਿ ਸ੍ਰੀ ਅਕਾਲ ਜੀ ਸਾਹਿਬਾ ਨਾ ਆਪ ਇਹ ਮੈਂ ਕੀ ਕੀ ਆਪਾਂ ਨਾਮ ਹੈ ਤੁਹਾਡਾ ਕਿਹੜਾ ਪਿੰਡ ਆ? ਕਰਪੇ ਸਿੰਘ ਪਿੰਡ ਤੇੜੀ ਇਹ ਕੀ ਮਿਲਿਆ ਤੁਹਾਡੀ ਜ਼ਮੀਨ 'ਚ ਇਹ? ਹਾਂ ਜੀ ਜ਼ਮੀਨ ਦੇ ਬਾਹਰ ਪਿਆ ਸੀ ਪਹਿਲੀ ਦੀ ਗੋਠ ਨੁਕਰਜੀ 'ਚ ਕੁੱਤੇ ਡਰੇ ਹੀ ਫਰੋਲਣ ਆ। ਅੱਛਾ ਜੀ ਇਹ ਆਰ ਡੀ ਐਕਸ ਕਹ ਰਹੇ ਪੁਲਿਸ ਮੁਲਾਜ਼ਮ ਆਏ ਆ। ਅੱਛਾ ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ? ਇਹ ਨਾ ਪਾਣੀ ਲਾਇਆ ਸੀ ਆਪਾਂ ਪਹਿਲੀ ਨੂੰ ਵੱਡੇ ਬ੍ਰਦਰ ਪਾਣੀ ਲਾਇਆ ਸੀ ਤੇ ਉਹ ਜੋ ਪਾਣੀ ਦੇਖਣਾ ਇਹ ਆ। ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਦੇ ਹੀ। ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ ਤੇ ਮੈਂ ਉਸੇ ਵਾਲੇ ਪੁਲਿਸ ਨੂੰ ਭਲਾ ਦਿੱਤੇ ਡਿਪਟੀ ਸਾਹਿਬ ਨੂੰ ਅੱਛਾ ਕੀ ਮਿਲਿਆ ਕੀ ਇਹ ਕਿਦੇ ਵਿੱਚ ਕੀ ਹੈਗਾ ਥੋੜਾ ਵਿਸਤਾਰ ਨਾਲ ਦੱਸਿਓ ਇਹਦੇ ਵਿੱਚ ਆ ਡੀਐਕਸੀ ਕਹ ਰਹੇ ਆ ਮੁਲਾਜ਼ਮ ਸਾਹਿਬ ਆਏ ਆ ਕਿੰਨੇ ਪੈਕੇਟ ਹੈਗੇ ਆ ਕਿਹਚ 5 ਪੈਕੇਟ ਜੋ ਪਰ ਇੱਕ ਲਿਫਾਫੇ ਵਿੱਚੋਂ 5 ਨਿਕਲੇ ਆ ਕਿਸ ਤਰ੍ਹਾਂ ਪੈਕ ਕਿਸ ਤਰ੍ਹਾਂ ਇਹ ਨਾ ਪੈਕੇਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਹੀ ਇੱਕੋ ਪੈਕੇਟ ਦੇ ਵਿੱਚ ਹੀ ਇਹ ਨਹੀਂ ਪਤਾ ਉਹਨੂੰ ਵੀ ਇੱਕ ਜੀ ਹੀ ਜਾਂ ਦੋਹਾਂ ਜੀ ਹੀ ਤੇ ਫਰੋਲ ਕੇ ਕੱਢੇ ਪਏ ਪੈਕੇਟ ਉਹਨਾਂ ਬੰਦ ਨੇ ਪੈਕੇਟ ਬੰਦ ਵੀ ਹੈ। ਕਿਸ ਕਲਰ ਦੇ ਨੇ ਪੈਕੇਟ? ਪੈਕੇਟ ਵਾਈਟ ਕਲਰ ਦੇ ਦੇ। ਨੀਲੇ। ਪੀਲੇ ਕਲਰ ਦੇ। ਅੱਛਾ ਪੀਲੇ ਕਲਰ ਦੇ। ਹਾਂ ਜੀ ਵਿੱਚ ਸੈਲ ਸੁੱਲ ਵਗੈਰਾ। ਵਿੱਚ ਇੱਕ ਜਿਹਾ ਸੈਲ ਆ ਤੇ ਇੱਕ ਮੁਲਾਜ਼ਮ ਨੇ ਖੋਲਿਆ ਉਹ ਚੋਂ ਇੱਕ ਗ੍ਰਨੇਡ ਨਿਕਲਿਆ ਬਾਹਰ। ਅੱਛਾ ਗ੍ਰਨੇਡ। ਇੱਕ ਗੱਡਿਆ ਗ੍ਰਨੇਡ ਬਲੂ ਕਲਰ ਦਾ। ਅੱਛਾ। ਪਹਿਲਾਂ ਵੀ ਕਦੀ ਕੋਈ ਸ਼ਸਤਰ ਆ ਤਾਂ? ਨਾ ਨਾ ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਕੋਈ। ਅਹੀਂ ਅੱਜ ਸਟੱਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਪਰਾਲੀ ਦੀ ਰਹਿਣ ਖੁੰਦ ਨੂੰ ਅੱਗ ਲਾਉਣ ਤੋਂ ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਸ਼ੱਕੀ ਪ੍ਰਤੀਤ ਹੁੰਦਾ ਸੀ ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਤਮਾਕਾ ਗੇਜ ਸਮਗਰੀ ਤੇ ਗਰਨੇਡ ਵਗੈਰਾ ਤੇ ਮਦਰ ਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਬਰਾਮਦ ਹੋਈਆਂ ਜਿਸ ਬਾਰੇ ਮਤ్రੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ ਬੀ ਡੀ ਐਸ ਬੰਬ ਡਿਸਪੋਜ਼ਲ ਟੀਮ ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਇਹ ਬੜੀ ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹੜੀ ਇਹ ਮਾਨਯੋਗ ਡੀ ਜੀ ਪੀ ਸਾਹਿਬ ਤੇ ਡੀ ਆਈ ਜੀ ਸਾਹਿਬ ਤੇ ਐਸ ਐਸ ਪੀ ਸਾਹਿਬ ਦੀਆਂ ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ ਉਹਦੇ ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਸਫਲਤਾ ਮਿਲੀ ਆ ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਆ ਉਹਦਾ ਨਤੀਜਾ ਵਾ ਬਾਕੀ ਇਹ ਜਾਂਚ ਦਾ ਵਿਸ਼ਾ ਵਾ ਕਿ ਇਹ ਕਿੱਥੋਂ ਆਇਆ ਕਿੰਨੇ ਲਿਆਂਦਾ ਕੀ ਕਰਨਾ ਸੀ ਕਿੱਥੇ ਵਰਤਣਾ ਸੀ ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ ਕਿੰਨੇ ਗ੍ਰੇਨੇਡ ਸੀ ਕਿੰਨੀ ਆਰਡੀਐਕਸ ਸੀ ਥੋੜਾ ਵਿਸਤਾਰ ਤਿੰਨ ਗ੍ਰੇਨੇਡ ਆ ਜੀ ਤੇ ਆਰਡੀਐਕਸ ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕੁਪਮੈਂਟਸ ਹੁੰਦੇ ਆ ਸਾਰੇ ਬੈਟਰੀ ਵਗੈਰਾ ਸੈੱਲ ਵਗੈਰਾ ਉਹ ਆ